ਸੂਬਾ ਸਰਕਾਰ ਜਿੱਥੇ ਸਿਹਤ ਸਹੂਲਤਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਨਾਲ ਵਚਨਬੱਧ ਹੈ, ਉੱਥੇ ਹੀ ਪਟਿਆਲਾ ਦੇ ਸਕੂਲਾਂ ਦੀ ਵੀ ਹੁਣ ਸਰਕਾਰ ਵੱਲੋਂ ਨੁਹਾਰ ਬਦਲੀ ਜਾ ਰਹੀ ਹੈ। ਗੱਲ ਕਰੀਏ ਤੇ ਅੱਜ ਪਟਿਆਲਾ ਦੇ ਪੁਰਾਣੇ ਪੁਲਿਸ ਲਾਈਨ ਸਕੂਲ ਵਿਖੇ ਵੀ ਵਿਧਾਇਕ AjitpalSinghKohli ਵੱਲੋਂ ਸਕੂਲ ਦੇ ਕੁਝ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਤੁਹਾਡੇ ਨਾਲ ਅ, ਵਿਧਾਇਕ ਸਾਹਿਬ ਹੈਗੇ। ਵਿਧਾਇਕ ਸਾਹਿਬ, ਸਰ- ਸਰਕਾਰ ਬੱਚਿਆਂ ਦੀ, ਜਿਹੜੇ ਗਰੀਬ ਬੱਚੇ ਆ ਜਾਂ ਹੋਰ ਬੱਚਿਆਂ ਦੀ ਸ- ਸਿਹਤ ਸਹੂਲਤਾਂ ਨੂੰ ਲੈ ਕੇ ਅ, ਕੰਮ ਕਰ ਰਹੀ ਆ। ਅੱਜ ਵੀ ਤੁਸੀਂ ਪਟਿਆਲਾ ਦੇ ਸਿਵਲ ਲਾਈਨ ਸਕੂਲ 'ਚ ਹੋ, ਕੀ ਕਹੋਗੇ?
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ, ਉਹਦਾ ਫੋਕਸ ਥਰਸਟ ਏਰੀਆ ਜਿਹੜਾ ਸੀਗਾ, ਉਹ ਸਿਹਤ ਤੇ ਸਿੱਖਿਆ ਸੀ।
ਜੀ ਜੀ।
ਜਿੱਥੇ ਤੁਸੀਂ ਅੱਜ ਦੇਖਿਆ ਹੈ ਕਿ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਲਿਆ ਕੇ ਖੜਾ ਕਰਨਾ ਸਰਕਾਰੀ ਸਕੂਲਾਂ ਨੂੰ, ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਜਿਹੜੀ ਹੈ, ਮੈਂ ਸਮਝਦਾ ਹਾਂ, ਬਹੁਤ ਵੱਡੀ ਉਪਲਬਧੀ ਹੈ ਸਰਕਾਰ ਦੀ।
ਜੀ ਜੀ।
ਅੱਜ ਜਿਸ ਤਰ੍ਹਾਂ ਦੇ ਕਲਾਸਰੂਮ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਤਰ੍ਹਾਂ ਦਾ ਟਾਇਲਟ ਬਲਾਕ ਦਾ ਕੀਤਾ ਗਿਆ, ਇਹ ਜਿਹੇ ਤਾਂ ਤੁਸੀਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਨਹੀਂ ਦੇਖਦੇ।
ਹੂੰ ਹੂੰ
ਕਿਸ ਤਰ੍ਹਾਂ ਦੇਖੋ, ਇੰਟਰੈਕਟਿਵ ਸੈਸ਼ਨਸ ਦਿੱਤੇ ਜਾਣਗੇ, ਜਿਹੜਾ ਹੈ ਵਾਈਫਾਈ ਲੱਗ ਰਹੇ ਨੇ, ਸਕੂਲਾਂ ਦਾ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ ਜਾ ਰਿਹਾ ਹੈ, ਖੇਡ ਮੈਦਾਨ ਬਣਾਏ ਜਾ ਰਹੇ ਨੇ।
ਹੂੰ
ਆਈ ਮੀਨ, ਇੱਕ ਹੋਲਿਸਟਿਕ ਅਪਰੋਚ ਲੈ ਕੇ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਦੇ ਹੇਠ ਜਿਹੜਾ ਹੈ ਉਹ ਇਹਨੂੰ ਇੱਕ ਬੜਾ ਰਿਲੀਜੀਅਸ ਤਰੀਕੇ ਦੇ ਨਾਲ ਅਸੀਂ ਇਹਨੂੰ ਜਿਹੜਾ ਹੈ ਲੈ ਰਹੇ ਹਾਂ ਔਰ ਪੂਰੀ ਡਿਵੋਸ਼ਨ ਤੇ ਡੈਡੀਕੇਸ਼ਨ ਦੇ ਨਾਲ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਨੂੰ ਜਿਹੜਾ ਹੈ ਸਾਕਾਰ ਕਰਨ ਜਾ ਰਹੇ
ਹੂੰ ਹੋਰ ਵੀ ਸਕੂਲਾਂ ਦਾ ਜਿਹੜਾ ਕੋਈ ਲੱਗ ਰਿਹਾ ਪਟਿਆਲੇ ਦੇ ਵਿੱਚ, ਜਿਹੜੇ ਹੋਰ ਸਕੂਲ ਹੈਗੇ ਆ ਜਿਹੜੇ ਉਹਨਾਂ
ਜੀ। ਮਲਟੀਪਰਪਜ਼ ਸਕੂਲ, ਫੀਲਖਾਨਾ ਸਕੂਲ ਤੇ ਸਿਵਲ ਲਾਈਨਸ ਦੇ ਵਿੱਚ ਵੀ ਜਿਹੜਾ ਹੈ ਇਹ ਹੁਣ ਸਿਲਸਿਲਾ ਨਿਰੰਤਰ ਚੱਲਦਾ ਰਹੇਗਾ ਔਰ ਇੱਕ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜਾ ਹੈ ਤੁਸੀਂ ਦੇਖੋਗੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਹੈ ਵਿੱਦਿਆ ਦਾ ਮਿਆਰ ਹੈ, ਐਜੂਕੇਸ਼ਨ ਸਿਸਟਮ ਜਿਹੜਾ ਹੈ, ਉਹਦੀ ਪੂਰੀ ਕੰਪਲੀਟ ਓਵਰਹੋਲਿੰਗ ਹੋਏਗੀ।
ਹੂੰ ਹੂੰ ਪਰ ਜਿਵੇਂ ਲੋਕ ਅੱਜ ਕੱਲ੍ਹ ਪ੍ਰਾਈਵੇਟ ਸਕੂਲਾਂ 'ਚ ਬੱਚਿਆਂ ਨੂੰ ਜ਼ਿਆਦਾਤਰ ਕਰ ਰਹੇ, ਤੁਸੀਂ ਸਰਕਾਰ ਇੰਨਾ ਕੁਝ ਬੱਚਿਆਂ ਦੇ ਲਈ ਕਰ ਰਹੀ ਹੈ, ਇੰਨਾ ਕੁਝ ਕਰ ਰਹੇ ਹੈ, ਅ, ਵਧੀਆ ਵਧੀਆ ਪ੍ਰੋਜੈਕਟ ਹੈ, ਐਨੀਮਲ ਸਕੂਲ ਹੈਗੇ ਆ, ਤੁਸੀਂ ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਸਰਕਾਰੀ ਸਕੂਲਾਂ 'ਚ ਆਉਣੇ ਚਾਹੀਦੇ ਆ ਬੱਚੇ ਜਿਵੇਂ ਕਿ?
ਵੈਸੇ ਜਿਹੜਾ ਸਾਡੇ ਵਾਸਤੇ ਤਾਂ ਇੱਕ ਯਾਰਡਸਟਿਕ ਹੁੰਦਾ ਜਿੱਥੋਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਸਰਕਾਰੀ ਸਕੂਲ ਕਿਸ ਤਰ੍ਹਾਂ ਪਰਫਾਰਮ ਕਰ ਰਹੇ ਨੇ।
ਹੂੰ ਜੀ।
ਉਹ ਹੁੰਦਾ ਹੈ ਕਿ ਐਡਮਿਸ਼ਨਸ ਦੇ ਟਾਈਮ ਦੇ ਵਿੱਚ ਕਿੰਨੀ ਕੁ ਸਿਫਾਰਿਸ਼ ਜਿਹੜੀ ਹੈ ਉਹ ਸਾਨੂੰ ਸਰਕਾਰੀ ਸਕੂਲਾਂ ਵਾਸਤੇ ਆ ਰਹੀ ਹੈ।
ਹੂੰ ਹੂੰ
ਔਰ ਇੱਕ ਇਹ ਬਹੁਤ ਵਧੀਆ ਰੁਝਾਨ ਜਿਹੜਾ ਹੈ ਦੇਖਣ ਨੂੰ ਮਿਲਿਆ ਪਿਛਲੇ ਦੋ ਸਾਲਾਂ 'ਚ ਕਿ ਪਹਿਲਾਂ ਸਿਰਫ ਤੇ ਸਿਰਫ ਪ੍ਰਾਈਵੇਟ ਸਕੂਲਸ ਵਾਸਤੇ ਸਿਫਾਰਿਸ਼ਾਂ ਆਉਂਦੀਆਂ ਸੀ, ਹੁਣ ਜਿਹੜਾ ਹੈ ਪੇਰੈਂਟਸ ਆ ਰਹੇ ਨੇ ਆਪ ਮੁਹਾਰੇ ਕਿ ਸਾਨੂੰ ਜਿਹੜਾ ਹੈ ਸਰਕਾਰੀ ਸਕੂਲ ਦੇ ਵਿੱਚ ਵੀ ਜਿਹੜਾ ਐਡਮਿਸ਼ਨ ਦਵਾਓ।
ਜੀ ਹੂੰ
ਉੱਥੇ ਵੀ ਜਿਹੜਾ ਹੈ ਉਹਨਾਂ ਦਾ ਵਿਸ਼ਵਾਸ ਵੱਧ ਰਿਹਾ ਹੈ ਕਿ ਬਹੁਤ ਅੱਛੀ ਤਰ੍ਹਾਂ ਦੀ ਜਿਹੜੀ ਹੈ ਐਜੂਕੇਸ਼ਨ ਸਿਸਟਮ ਜਿਹੜਾ ਹੈ ਪੰਜਾਬ ਸਰਕਾਰ ਜਿਹੜਾ ਹੈ ਉਹਨੂੰ ਕਰ ਰਹੀ ਹੈ, ਦਰੁਸਤ ਕਰ ਰਹੀ ਹੈ।
ਠੀਕ ਹੈ। ਸੋ ਬਿਲਕੁਲ ਇਹ ਸੀ ਵਿਧਾਇਕ AjitpalSinghKohli, ਜਿਨ੍ਹਾਂ ਨੇ ਕਿਹਾ ਕਿ ਸੂਬਾ ਸਰਕਾਰ ਪੰਜਾਬ ਦੇ ਬੱਚਿਆਂ ਦੇ ਲਈ ਜਾਂ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਹੀ ਕੁਝ ਕੰਮ ਕਰ ਰਹੀ ਹੈ ਔਰ ਸਕੂਲਾਂ ਦੇ ਵਿੱਚ ਵੀ ਨੁਹਾਰ ਬਦਲੀ ਜਾ ਰਹੀ ਹੈ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।